ਸਿੱਖ ਔਰ ਦਲਿਤ ਦਾ ਐਂਗਲ ਬਣਾਇਆ ਜਾਂਦਾ ਆ, ਤਾਂ ਇੱਕ ਗੱਲ ਜ਼ਰੂਰ ਧਿਆਨਯੋਗ ਰੱਖਿਓ ਵੀ ਜੇ ਉਹ ਤੋੜਨ ਵਾਲਾ ਇੱਕ ਪਗੜੀ ਧਾਰੀ ਸੀ ਤਾਂ ਉਹਨੂੰ ਫੜਨ ਵਾਲੇ ਵੀ ਪਗੜੀ ਧਾਰੀ ਸੀਗੇ। ਨੈਸ਼ਨਲ ਹੈਰੀਟੇਜ ਦੇ ਅਧੀਨ ਜਿਹੜੀ ਜਵਾਬਦੇਹੀ ਬਣਦੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬਣਦੀ ਹੈ, ਸੈਂਟਰ 'ਚ ਗਵਰਨਮੈਂਟ ਉਹਨਾਂ ਦੀ ਆ। ਉਹਨਾਂ ਨੂੰ ਇਹ ਗੱਲ ਸੋਚ ਕੇ ਕਰਨੀ ਚਾਹੀਦੀ। ਬਾਅਦ 'ਚ ਉਹਨਾਂ ਨੇ ਉਹ ਵੀਡੀਓਜ਼ ਡਿਲੀਟ ਵੀ ਕਰਵਾ ਦਿੱਤੀਆਂ ਹੈਗੀਆਂ ਆ। ਇੱਥੇ ਜਿਹੜੀ ਆ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਇੱਕ ਸਾਂਝ ਰਹੀ ਆ। ਸ਼ਡਿਊਲ ਕਾਸਟ ਵਰਗ ਜਿਹੜਾ ਹੈ ਮਜ਼ਦੂਰ ਵਰਗ ਆ ਔਰ ਕਿਸਾਨੀ ਭਾਈਚਾਰਾ ਜਿਹੜਾ ਆ, ਉਹਨਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹੋਏ ਆ। ਦੇਖੋ, ਸ਼ਡਿਊਲ ਕਾਸਟਾਂ ਦੇ ਸਾਡੇ ਜਿੰਨੇ ਵੀ ਵਿਆਹ ਕਾਰਜ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੁੰਦੇ ਆ, ਠੀਕ ਹੈ। ਜਿੰਨੇ ਸਾਡੇ ਭੋਗ ਭਰੇ ਜਾਂਦੇ, ਮਰਿਆਂ ਤੋਂ ਜੰਮਣ ਤੋਂ ਲੈ ਕੇ ਮਰਨ ਤੱਕ ਸਾਰੇ ਸੰਸਕਾਰ ਜਿੰਨੇ ਵੀ ਕੀਤੇ ਜਾਂਦੇ ਹੈਗੇ ਆ, ਉਹ ਸਾਰੇ ਗੁਰੂ ਗ੍ਰੰਥ ਸਾਹਿਬ ਨਾਲ ਕੀਤੇ ਜਾਂਦੇ ਆ। ਸਾਡੀ ਸਾਂਝ ਹੈਗੀ ਆ, ਗੁਰੂ ਗ੍ਰੰਥ ਸਾਹਿਬ ਇਹਨਾਂ ਦਾ ਇਕੱਲਿਆਂ ਦਾ ਥੋੜੀ ਆ। ਕੋਈ ਆ ਗੁਰੂਆਂ ਦੇ ਸਿਧਾਂਤਾਂ ਦੀ ਗੱਲ ਕਰਦੇ ਆ, ਗੁਰੂਆਂ ਨੇ ਕਦੇ ਨਹੀਂ ਕਿਹਾ ਸੀ ਵੀ ਵੰਡ ਪਾਓ। ਉਹਨਾਂ ਨੇ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦੀ।
ਹੂੰ ਸਰਬੱਤ ਦੇ ਭਲੇ ਦੀ ਗੱਲ।
ਅਰਦਾਸ ਦੇ ਵਿੱਚ ਵੀ ਤੁਸੀਂ ਦੇਖ ਲਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇਹੋ ਜਿਹੇ ਲੋਕ ਮਨ ਡਰ ਕੇ ਅੱਟ ਕੇ ਕਹਿ ਦਿੰਦੇ ਆ ਜੀ ਅਸੀਂ ਨਹੀਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ। ਪਾਸਪੋਰਟ ਪਾੜ ਦੇਵੇ ਆਪਣਾ, ਉਹ ਆਪਣਾ ਆਧਾਰ ਕਾਰਡ ਪਾੜ ਦੇਵੇ। ਜਾਣਾ ਹੈ ਜੀ ਕੈਨੇਡਾ ਵੀ ਜਾਣਾ ਇਹਨਾਂ ਨੇ, ਅਮਰੀਕਾ ਵੀ ਜਾਣਾ, ਬਿਜ਼ਨਸ ਵੀ ਚਲਾਉਣੇ ਆ, ਆਪਣੇ ਨਿਆਣੇ ਸੇਵ ਕਰਨੇ ਆ, ਦੂਜੇ ਦੇ ਨਿਆਣਿਆਂ ਨੂੰ ਇਸ ਅੱਗ ਦੇ ਵਿੱਚ ਝੋਕਣਾ ਆ।
ਹਾਂ,
ਇਹ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਕਿ ਮਾਨਸ ਕੀ ਜਾਤ ਏਕੈ ਪਹਿਚਾਨਬੋ।
ਹੂੰ
ਇਸ ਨੂੰ ਸਾਰੇ ਹੀ ਇਸ ਪੰਜਾਬ ਦੇ ਵਾਸੀ ਮੰਨਦੇ ਨੇ ਤੇ ਇਹ ਪੰਜਾਬ ਦੀ ਭਾਈਚਾਰਕ ਸਾਂਝ ਨੂੰ, ਇਹ ਮਨੁੱਖਤਾ ਨੂੰ ਦਿਲ ਦੇ ਵਿੱਚ ਵਸਾ ਕੇ ਬੈਠੇ ਨੇ। ਇਹ ਕਦੇ ਵੀ ਸ਼ਰਾਰਤੀ ਅਨਸਰ ਸੌ ਸਾਲ ਪਹਿਲਾਂ ਵੀ ਲਾਏ ਆ ਤੇ ਹੋਰ ਵੀ ਸੈਂਕੜੇ ਸਾਲ ਲਾ ਲੈਣ, ਉਹ ਇਸ ਭਾਈਚਾਰਕ ਸਾਂਝ ਨੂੰ, ਆਪ ਪੰਜਾਬ ਦੇ ਪਿਆਰ ਨੂੰ ਉਹ ਨਹੀਂ ਤੋੜ ਸਕਦੇ।
ਪੰਜਾਬ ਚੋਂ ਖਤਮ ਨਹੀਂ। ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦਾ ਅਪਮਾਨ ਹੁੰਦਾ ਹੈ, ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਭਾਈਚਾਰੇ ਦੇ ਵਿੱਚ ਜਿੱਥੇ ਰੋਸ ਹੈ ਤੇ ਉੱਥੇ ਹੀ ਅੱਜ ਦੁਆਬੇ ਜਿਹੜਾ ਬੈਲਟ ਹੈ ਉਸ ਦਾ ਵੱਡਾ ਏਰੀਆ ਬੰਦ ਹੈ ਤੇ ਇਸੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੁਣਾਂ ਦੇ ਨਾਲ, ਸਟੂਡੈਂਟ ਜਥੇਬੰਦੀ ਤੋਂ ਆਉਂਦੇ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਸਾਰਾ ਕੁਝ ਜੋ ਕੁਝ ਵਾਪਰ ਰਿਹਾ ਹੈ ਇਹਨੂੰ ਕਿਵੇਂ ਦੇਖਦੇ ਨੇ। ਬਾਈ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਜਿਹੜੀ ਘਟਨਾ ਵਾਪਰੀ ਆ ਉਹਨੂੰ ਬਹੁਤ ਐਂਗਲਾਂ ਨਾਲ ਦੇਖਿਆ ਜਾ ਰਿਹਾ, ਬਹੁਤ ਸਾਰੇ ਪ੍ਰਤੀਕਰਮ ਪੋਲੀਟੀਸ਼ੀਅਨਾਂ ਦੇ ਵੀ, ਆਮ ਲੋਕਾਂ ਦੇ ਵੀ ਆ ਰਹੇ ਨੇ, ਪਰ ਤੁਸੀਂ ਕਿਵੇਂ ਦੇਖ ਰਹੇ ਹੋ ਇਹ ਸਾਰੇ?
ਦੇਖੋ, ਮੈਂ ਇਸ ਜਿਹੜੀ ਵਕਤਵਯ ਹੋਇਆ ਆ, ਅਸੀਂ ਇਹਨੂੰ ਇੱਕੋ ਹੀ ਚੀਜ਼ ਨਾਲ ਦੇਖਦੇ ਵੀ ਤਿੰਨ ਘਟਨਾਵਾਂ ਦਾ ਸੁਮੇਲ ਬਣ ਗਿਆ ਆ।
ਕਿੱਦਾਂ?
ਸਭ ਤੋਂ ਪਹਿਲਾਂ ਤਾਂ ਅਮਿਤ ਸ਼ਾਹ ਦਾ ਬਿਆਨ, ਉਹ ਜਿਹੜਾ ਰੋਸ ਦਾ ਵਿਸ਼ਾ ਨਾ, ਇਹ ਤਿੰਨ ਘਟਨਾਵਾਂ ਨੂੰ ਲੈ ਕੇ ਆ ਮੇਨ ਆ। ਜੋ ਕੱਲ ਬੰਦ ਦਾ ਐਲਾਨ ਹੋਇਆ ਉਹਦੇ ਵਿੱਚ ਵੀ ਅਸੀਂ ਤਿੰਨੇ ਘਟਨਾਵਾਂ ਦਾ ਜ਼ਿਕਰ ਕੀਤਾ ਵੀ ਪਹਿਲਾਂ ਤਾਂ ਅਮਿਤ ਸ਼ਾਹ ਜੋ ਬਿਆਨ ਦਿੰਦਾ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੂੰ ਜਿਹੜੀ ਵਧੇਰੇਤਰ ਦੁਨੀਆ ਹੈ ਆਪਣਾ ਪ੍ਰਮਾਤਮਾ, ਆਪਣਾ ਰੱਬ ਮੰਨਦੀ ਆ, ਕਿਉਂਕਿ ਉਹਨਾਂ ਦੇ ਲਈ ਜੋ ਅੱਜ ਲੋਕ ਪ੍ਰਮਾਤਮਾ ਤੋਂ ਉਮੀਦ ਰੱਖਦੇ, ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਬਹੁਤ ਲੋਕਾਂ ਦੇ ਲਈ, ਕਰੋੜਾਂ ਲੋਕਾਂ ਦੇ ਲਈ ਉਹ ਕੰਮ ਕੀਤਾ। ਦੂਜੀ ਘਟਨਾ ਹੁੰਦੀ ਆ ਪੱਚੀ ਜਨਵਰੀ ਵੀਹ ਸੌ ਪੱਚੀ ਨੂੰ ਜਲੰਧਰ ਦੇ ਵਿੱਚ, ਜਿੱਥੇ ਕੁਝ ਲੋਕ ਜਿਹੜੇ ਕਹਿੰਦੇ ਆ ਵੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਚਲੋ ਕਿਸੇ ਦਾ ਅਵਿਸ਼ਵਾਸ ਹੋ ਸਕਦਾ ਹੈ, ਕੁਝ ਚੀਜ਼ਾਂ ਨਹੀਂ ਪਸੰਦ ਹੁੰਦੀਆਂ ਕਿਸੇ ਨੂੰ, ਪਰ ਉਹ ਸੰਵਿਧਾਨ ਵਿਰੋਧੀ ਨਾਅਰੇ ਲਾਉਂਦੇ ਆ, ਅੰਬੇਡਕਰ ਮੁਰਦਾਬਾਦ ਦੇ ਨਾਅਰੇ ਲਾਉਂਦੇ ਆ, ਔਰ ਬਾਬਾ ਸਾਹਿਬ ਅੰਬੇਡਕਰ ਚੌਂਕ ਦੇ ਵਿੱਚ ਉਹਨੂੰ ਮੂਰਤੀ ਨੂੰ ਤੋੜਨ ਦੇ ਨਾਲ ਤਰੀਕੇ ਦੇ ਨਾਲ, ਅਸੈਸੀਨੇਟ ਕਰਨ ਦੇ ਤਰੀਕੇ ਦੇ ਨਾਲ ਜਿਹੜਾ ਆ ਅੰਦਰ ਘੁਸਦੇ ਆ।
ਹੂੰ
ਸੋ ਉਹਨਾਂ ਦਾ ਇਹ ਘੁਸਣਾ, ਉੱਥੇ ਪੁਲਿਸ ਨੇ ਮੁਸਤੈਦੀ ਦਿਖਾਈ, ਉਹਨਾਂ ਨੂੰ ਰੋਕਿਆ। ਬਾਈ ਨੇਮ ਇੱਕ ਬੰਦਾ ਆ ਪਰਮਜੀਤ ਸਿੰਘ ਮੰਡ ਆਪਣੇ ਆਪ ਨੂੰ ਕਹਿੰਦਾ, ਉਹਨੇ ਐਲਾਨ ਕੀਤਾ, ਕਹਿੰਦਾ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਕ੍ਰਾਸ ਮਾਰ ਰਿਹਾ ਸੰਵਿਧਾਨ ਦੇ ਉੱਤੇ, ਬਾਬਾ ਸਾਹਿਬ ਅੰਬੇਡਕਰ ਮੁਰਦਾਬਾਦ ਦੇ ਨਾਅਰੇ ਲਾਉਣ ਡਿਆ ਆ, ਸੰਵਿਧਾਨ ਮੁਰਦਾਬਾਦ ਦੇ ਨਾਅਰੇ ਲਾਉਣ ਡਿਆ ਆ।
ਹੂੰ
ਤੇ ਦੂਜੀ ਘਟਨਾ ਇਹ ਹੋ ਜਾਂਦੀ ਆ। ਸੋ ਤੀਜੀ ਘਟਨਾ ਇੱਕ ਜਿਹੜੀ ਹੁੰਦੀ ਆ ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ, ਜਿਸ ਦਿਨ ਪੂਰਾ ਦੇਸ਼ ਜਿਹੜਾ ਹਰਸ਼ੋ ਉਲਾਸ ਦੇ ਵਿੱਚ ਸੀਗਾ, ਉਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ ਸੀ। ਸੋ ਸਾਰੇ ਦੇਸ਼ ਵਾਸੀ ਉਹਨੂੰ ਮਨਾ ਰਹੇ ਸੀ ਖੁਸ਼ੀਆਂ ਦੇ ਵਿੱਚ। ਇੱਕ ਕੋਈ ਸਿਰਫਰਿਆ ਨੌਜਵਾਨ ਆਉਂਦਾ ਆ, ਉਹ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦੇ ਉੱਤੇ ਹਥੌੜੇ ਮਾਰਨ ਲੱਗ ਪੈਂਦਾ ਆ ਤੇ ਥੱਲੇ ਸੰਵਿਧਾਨ ਨੂੰ ਅੱਗ ਲਗਾ ਦਿੰਦਾ ਆ। ਤੇ ਤੀਜੀ ਘਟਨਾ ਇਹ ਬਣ ਜਾਂਦੀ ਆ। ਇਹ ਘਟਨਾਵਾਂ ਕਿਤੇ ਨਾ ਕਿਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਹੀਆਂ ਆ, ਇੱਕ ਵੱਡੇ ਭਾਈਚਾਰੇ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈਗੀ ਆ। ਸੋ ਸਾਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਸਾਡੇ ਸਮਾਜ ਨੂੰ ਜਿੱਦਾਂ ਪਹਿਲਾਂ ਅਛੂਤਾਂ ਵਾਂਗ ਵਿਵਹਾਰ ਕੀਤਾ ਜਾਂਦਾ ਸੀ, ਅੱਜ ਵੀ ਕੁਝ ਲੋਕ ਉਹੀ ਵਿਵਹਾਰ ਕਰਨ ਦੀ ਜਿਹੜੀ ਨੀਤੀ ਅਪਣਾ ਰਹੇ ਆ। ਸੋ ਅੱਜ ਤੁਸੀਂ ਦੇਖ ਰਹੇ ਆ ਵੀ ਅੱਜ ਜਲੰਧਰ, ਲੁਧਿਆਣਾ, ਫਗਵਾੜਾ ਤੇ ਹੁਸ਼ਿਆਰਪੁਰ ਚਾਰ ਥਾਵਾਂ ਨੂੰ ਜਿਹੜਾ ਬੰਦ ਕਰਨ ਦਾ ਐਲਾਨ ਕੀਤਾ ਗਿਆ ਆ। ਕੱਲ੍ਹ ਪੂਰਾ ਅੰਮ੍ਰਿਤਸਰ ਬੰਦ ਰਿਹਾ, ਮੁਕੰਮਲ ਬੰਦ ਸੀ। ਉਹ ਅੱਜ ਵੀ ਜਿਹੜਾ ਆ ਇਹ ਬੰਦ ਕਰਨ ਦੀ ਦਿੱਤੀ ਗਈ ਆ, ਜਿੱਥੇ ਜ਼ਿੰਮੇਵਾਰੀਆਂ ਲੱਗੀਆਂ ਅੱਜ ਤੁਸੀਂ ਦੇਖ ਸਕਦੇ ਆ ਪੂਰਾ ਜਿਹੜਾ ਆ ਬੰਦ ਆ। ਹਾਂ, ਐਮਰਜੈਂਸੀ ਸੇਵਾਵਾਂ ਜਿਹੜੇ ਏਅਰਪੋਰਟ ਤੇ ਜਾਣ ਵਾਲੇ ਲੋਕ, ਪੈਟਰੋਲ ਪੰਪ ਤੇ ਮੈਡੀਕਲ ਸੁਵਿਧਾਵਾਂ ਨੂੰ ਕੋਈ ਰੋਕ ਟੋਕ ਨਹੀਂ ਹੈਗੀ, ਉਹ ਆ ਸਕਦੇ ਆ ਔਰ ਆ ਵੀ ਰਹੇ ਹੈਗੇ ਆ। ਬਾਕੀ ਹਰੇਕ ਜਿਹੜੀ ਆ ਪੱਧਰ ਦੇ ਉੱਤੇ ਸਾਡੀ ਜਿਹੜੀ ਆ ਰੁਕਾਵਟ ਹੈਗੀ ਆ, ਉਹ ਅਸੀਂ ਰੋਕਿਆ ਹੋਇਆ ਆ। ਸਕੂਲਾਂ ਕਾਲਜਾਂ ਦੇ ਵਿੱਚ ਅਸੀਂ ਇਹ ਕਿਹਾ ਵੀ ਜਿਨ੍ਹਾਂ ਦੇ ਪੇਪਰ ਪੱਕੇ ਚੱਲ ਰਹੇ ਆ ਉਹ ਕਲਾਸਾਂ ਜਿਹੜੀਆਂ ਆਉਣਗੀਆਂ, ਬਾਕੀ ਨੂੰ ਛੁੱਟੀ ਕਰ ਦਿੱਤੀ ਜਾਵੇ। ਔਰ ਸਾਰੇ ਸਕੂਲਾਂ ਕਾਲਜਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਸ ਗੱਲ ਨੂੰ ਮੰਨਿਆ ਹੈਗਾ ਆ। ਬਾਕੀ ਜਿਹੜੇ ਨਹੀਂ ਮੰਨ ਰਹੇ ਆ ਉਹਨਾਂ ਨੂੰ ਅਸੀਂ ਫਿਰ ਥੋੜ੍ਹਾ ਜਿਹਾ ਆਪਣੇ ਤਰੀਕੇ ਨਾਲ ਸਮਝਾ ਕੇ ਉਹਨਾਂ ਨੂੰ ਮਨਾ ਵੀ ਰਹੇ ਹੈਗੇ।
ਕਮਿਊਨਲ ਐਂਗਲ ਨੂੰ ਕਿਵੇਂ ਵੇਖਦੇ ਹੋ? ਜਿਵੇਂ ਹੀ ਘਟਨਾ ਹੁੰਦੀ ਹੈ ਉਸ ਤੋਂ ਬਾਅਦ ਵਿਜੇ ਸਾਂਪਲਾ ਦਾ ਇੱਕ ਬਿਆਨ ਆ ਜਾਂਦਾ ਹੈ, ਜਿਹਨੂੰ ਐਂ ਦੇਖਿਆ ਜਾ ਰਿਹਾ ਕਿ ਉਹਨੇ ਨਫ਼ਰਤੀ ਭਾਵਨਾ ਦੇ ਨਾਲ ਐਸਜੀਪੀਸੀ ਜਾਂ ਸਿੱਖ ਜਥੇਬੰਦੀ ਨੂੰ, ਜਥੇਦਾਰ ਸਾਹਿਬ ਨੂੰ ਇੱਕ ਕਟਹਿਰੇ 'ਚ ਖੜਾ ਕਰ ਦਿੱਤਾ ਕਿ ਤੁਸੀਂ ਜਵਾਬ ਦਿਓ ਕਿਉਂਕਿ ਪਰਿਸਰ ਦੇ ਵਿੱਚ ਹੋਇਆ। ਇਹ ਕਹਿੰਦੇ ਨੇ ਕਮਿਊਨਲ ਤਰੀਕੇ ਦੇ ਨਾਲ ਇਸ ਨੂੰ ਜਿੱਦਾਂ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਕੀ ਲੱਗਦਾ ਇਹ ਕਮਿਊਨਲ ਵਾਇਲੈਂਸ ਦੇ ਅੰਡਰ ਆਉਂਦਾ ਹੈ ਜਾਂ ਕਿਵੇਂ ਲੱਗਦਾ ਤੁਹਾਨੂੰ ਇਹ?
ਮੇਰੇ ਹਿਸਾਬ ਦੇ ਨਾਲ ਜਿਹੜਾ ਦਰਬਾਰ ਸਾਹਿਬ ਦਾ ਏਰੀਆ ਨਾ, ਉਹ ਹੈਗਾ ਆ ਕੋਰੀਡੋਰ, ਠੀਕ ਹੈ ਜੀ, ਉਹ ਆਉਂਦਾ ਆ ਨੈਸ਼ਨਲ ਹੈਰੀਟੇਜ ਦੇ ਅਧੀਨ। ਨੈਸ਼ਨਲ ਹੈਰੀਟੇਜ ਦੇ ਅਧੀਨ ਜਿਹੜੀ ਜਵਾਬਦੇਹੀ ਬਣਦੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬਣਦੀ ਹੈ, ਸੈਂਟਰ 'ਚ ਗੌਰਮੈਂਟ ਉਹਨਾਂ ਦੀ ਆ।
ਹੂੰ
ਉਹਨਾਂ ਨੂੰ ਇਹ ਗੱਲ ਸੋਚ ਕੇ ਕਰਨੀ ਚਾਹੀਦੀ। ਬਾਅਦ 'ਚ ਉਹਨਾਂ ਨੇ ਉਹ ਵੀਡੀਓਜ਼ ਡਿਲੀਟ ਵੀ ਕਰਵਾ ਦਿੱਤੀਆਂ ਹੈਗੀਆਂ ਆ, ਠੀਕ ਹੈ, ਜਾਂ ਤਾਂ ਆਪਣੇ ਸਟੈਂਡ ਤੇ ਸਪਸ਼ਟ ਰਹਿੰਦੇ।
ਹੂੰ
ਸੋ ਸਾਂਪਲਾ ਸਾਹਿਬ ਨੂੰ ਸ਼ਾਇਦ ਇਹ ਜਾਣਕਾਰੀ ਹੈ ਨਹੀਂ ਸੀਗੀ, ਬਾਅਦ 'ਚ ਫਿਰ ਉੱਪਰ ਉਹਨਾਂ ਦੇ ਡੰਡਾ ਚੜ੍ਹਿਆ, ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਸ਼ਾਇਦ ਇਹ ਗਲਤ ਬਿਆਨਬਾਜ਼ੀ ਕਰ ਗਿਆ ਆ, ਫਿਰ ਉਹਨਾਂ ਨੇ ਆਪਣੇ ਆਪ ਨੂੰ ਵਿਡਰਾਅ ਵੀ ਕੀਤਾ ਹੈਗਾ ਆ।
ਤੁਹਾਨੂੰ ਐ ਨਹੀਂ ਲੱਗਦਾ ਕਿ ਉਹ ਚਾਹੁੰਦੇ ਹੀ ਇਹ ਸੀ ਕਿ ਕਮਿਊਨਲ ਭਾਵਨਾ ਭਰ ਕੇ ਜਿੱਦਾਂ ਜੱਟ ਵਰਸਸ ਐਸਸੀ ਬਣਾ ਦਿੱਤਾ ਜਾਂਦਾ ਹੈ, ਕਿਸਾਨਾਂ ਦਾ ਮੁੱਦਾ ਚੱਲ ਰਿਹਾ ਹੈ ਕਿ ਕਿਸਾਨਾਂ ਦੇ ਖਿਲਾਫ ਜਿੱਦਾਂ ਆ ਪਿੱਛੇ ਲੋਕ ਸਭਾ ਚੋਣਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਐਸਸੀ ਭਾਈਚਾਰੇ ਨੂੰ ਕਿਸਾਨਾਂ ਦੇ ਖਿਲਾਫ ਖੜੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਪਸੀ ਕਲੈਸ਼ ਜਿਹੜਾ ਪੰਜਾਬ 'ਚ ਕਦੀ ਵੀ ਨਹੀਂ ਬਣਿਆ, ਨਾ ਹੀ ਬਣਨ ਦੀ ਉਮੀਦ ਹੈ ਤਾਂ ਬਣ ਸਕਦਾ।
ਨਹੀਂ, ਉਹ ਇਹਨਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਬਿਲਕੁਲ ਕਾਮਯਾਬ ਨਹੀਂ ਹੋਣਗੀਆਂ, ਕਿਉਂਕਿ ਦੇਖੋ ਇੱਥੇ ਜਿਹੜੀ ਆ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਇੱਕ ਸਾਂਝ ਰਹੀ ਆ। ਸ਼ਡਿਊਲ ਕਾਸਟ ਵਰਗ ਜਿਹੜਾ ਹੈ ਮਜ਼ਦੂਰ ਵਰਗ ਆ ਔਰ ਕਿਸਾਨੀ ਭਾਈਚਾਰਾ ਜਿਹੜਾ ਆ ਉਹਨਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹੋਏ ਆ। ਅੱਜ ਵੀ ਤੁਸੀਂ ਦੇਖੋਗੇ, ਚਾਹੇ ਬਾਰਡਰਾਂ ਦੇ ਉੱਤੇ ਜਾ ਕੇ ਹੁਣ ਵੀ ਦੇਖ ਲਓ, ਸ਼ਡਿਊਲ ਕਾਸਟ ਭਾਈਚਾਰਾ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ ਆ। ਪਰ ਇੱਕ ਗੱਲ ਆ ਵੀ ਜਿਸ ਜਿਹੜਾ ਵੀ ਬੰਦਾ ਇਹੋ ਜਿਹਾ ਐਂਗਲ ਬਣਾਉਣਾ ਚਾਹੁੰਦਾ ਆ, ਉਹ ਚਾਹੇ ਦੂਜੀ ਧਿਰ ਵਾਲੇ ਪਾਸੇ ਹੋਣ ਤੇ ਚਾਹੇ ਇਧਰੋਂ ਜਿਹੜੇ ਲੀਡਰ ਸਾਹਿਬਾਨ ਹੋਣ, ਇਹਨਾਂ ਨੂੰ ਤਾਂ ਇੱਕੋ ਹੀ ਚੇਤਾਵਨੀ ਆ ਵੀ ਆਪਣੇ ਵਿੱਚ ਸੁਧਾਰ ਕਰੋ, ਐਵੇਂ ਕਮਿਊਨਿਟੀ, ਕਿਉਂਕਿ ਨਾ ਅੱਗ ਲਗਾਉਣੀ ਬਹੁਤ ਸੌਖੀ ਹੁੰਦੀ ਆ, ਇਹ ਭੜਕਦੀ ਫਿਰ ਬਹੁਤ ਹੱਦ ਤੱਕ ਵੱਧ ਜਾਂਦੀ ਆ।
ਹੂੰ ਹੱਦ ਤੱਕ ਵੱਧ ਜਾਂਦੀ।
ਔਰ ਮੈਂ ਇੱਕ ਗੱਲ ਦੇਖੀ ਹੈ ਵੀ ਅਮਿਤ ਸ਼ਾਹ ਦਾ ਬਿਆਨ ਜਿਹੜਾ ਆ, ਉਹਦੇ ਤੇ ਵਿਜੇ ਸਾਂਪਲਾ ਜੀ ਦਾ ਕੋਈ ਬਿਆਨ ਨਹੀਂ ਆਉਂਦਾ ਹੈਗਾ, ਇਹਦੇ ਤੇ ਬਿਆਨ ਆ ਜਾਂਦਾ ਆ।
ਹੂੰ
ਦੂਸਰੀ ਗੱਲ ਆ, ਜੇ ਇੱਕ ਇਹਨੂੰ ਸਿੱਖ ਔਰ ਦਲਿਤ ਦਾ ਐਂਗਲ ਬਣਾਇਆ ਜਾਂਦਾ ਆ, ਤਾਂ ਇੱਕ ਗੱਲ ਜ਼ਰੂਰ ਧਿਆਨਯੋਗ ਰੱਖਿਓ ਵੀ ਜੇ ਉਹ ਤੋੜਨ ਵਾਲਾ ਇੱਕ ਪਗੜੀ ਧਾਰੀ ਸੀ ਤਾਂ ਉਹਨੂੰ ਫੜਨ ਵਾਲੇ ਵੀ ਪਗੜੀ ਧਾਰੀ ਸੀਗੇ।
ਹੂੰ
ਇਹੋ ਜਿਹੀ ਆਪਾਂ ਨੂੰ ਗੱਲ ਨਹੀਂ ਭੁੱਲਣੀ ਚਾਹੀਦੀ ਹੈਗੀ। ਪਰ ਹਾਂ, ਜੇਕਰ ਇੱਥੇ ਜਿਹੜੇ ਲੋਕ ਨਾਰੇ ਲਗਾ ਕੇ ਗਏ ਜਲੰਧਰ ਦੇ ਵਿੱਚ ਭਾਰਤੀ ਸੰਵਿਧਾਨ ਮੁਰਦਾਬਾਦ ਦੇ, ਮੈਂ ਉਹਨਾਂ ਨੂੰ ਸਿੱਖ ਹੀ ਨਹੀਂ ਮੰਨਦਾ, ਕਿਉਂਕਿ ਸਿੱਖੀ ਦਾ ਸਿਧਾਂਤ ਜਿਹੜਾ ਆ, ਹੁਣ ਦੇਖੋ ਸ਼ਡਿਊਲ ਕਾਸਟਾਂ ਦੇ ਸਾਡੇ ਜਿੰਨੇ ਵੀ ਵਿਆਹ ਕਾਰਜ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੁੰਦੇ ਆ, ਠੀਕ ਹੈ।
ਹੂੰ ਹੂੰ
ਜਿੰਨੇ ਸਾਡੇ ਭੋਗ ਭਰੇ ਜਾਂਦੇ, ਮਰਿਆਂ ਤੋਂ ਜੰਮਣ ਤੋਂ ਲੈ ਕੇ ਮਰਨ ਤੱਕ ਸਾਰੇ ਸੰਸਕਾਰ ਜਿੰਨੇ ਵੀ ਕੀਤੇ ਜਾਂਦੇ ਹੈਗੇ ਆ, ਉਹ ਸਾਰੇ ਗੁਰੂ ਗ੍ਰੰਥ ਸਾਹਿਬ ਨਾਲ ਕੀਤੇ ਜਾਂਦੇ ਆ। ਸਾਡੀ ਸਾਂਝ ਹੈਗੀ ਆ, ਗੁਰੂ ਗ੍ਰੰਥ ਸਾਹਿਬ ਇਹਨਾਂ ਦਾ ਇਕੱਲਿਆਂ ਦਾ ਥੋੜੀ ਆ। ਕੋਈ ਇੱਥੇ ਆ ਕੇ ਚਾਰ ਕੋਈ ਆਪਣੇ ਸਿਰ ਤੇ ਪੱਗ ਬੰਨ੍ਹ ਕੇ ਰਖੌਤੀ ਸਿੱਖ ਕਹਾ ਕੇ ਵੀ ਆ ਕੇ ਨਾਰੇ ਲਾ ਦੂਗਾ ਵੀ ਆ ਵੀ ਭਾਰਤੀ ਸੰਵਿਧਾਨ ਮੁਰਦਾਬਾਦ ਜਾਂ ਭਾਰਤ ਦੇਸ਼ ਮੁਰਦਾਬਾਦ, ਅਸੀਂ ਇਹਨਾਂ ਨੂੰ ਨਹੀਂ ਮੰਨਦੇ। ਇਹੋ ਜਿਹੇ ਲੋਕਾਂ ਨੂੰ ਐਸਜੀਪੀਸੀ ਇਹਨਾਂ ਨੂੰ ਪੰਥ ਚੋਂ ਛੇਕੇ। ਮੈਂ ਕਹਿੰਦਾ ਠੀਕ ਆ, ਬਾਦਲਾਂ ਨੂੰ ਸਜ਼ਾ ਦਿੱਤੀ ਆ, ਇਹਨਾਂ ਨੂੰ ਵੀ ਸਜ਼ਾ ਦਿਓ।
ਹੂੰ
ਇਹ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਆ ਪੰਥ ਦੇ ਆਗੂ, ਇਹ ਕਾਹਦੇ ਪੰਥ ਆ? ਇਹ ਕੋਈ ਪੰਥ ਨਹੀਂਗਾ। ਪੰਥ ਜਿਹੜਾ ਆਮ ਲੋਕਾਂ ਦੇ ਨਾਲ ਆ, ਉਹ ਲੋਕ ਜਿਨ੍ਹਾਂ ਨੂੰ ਇਹੋ ਜਿਹੀ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੂੰ
ਪੰਥ ਉਹ ਆ, ਪੰਥ ਉਹ ਆ ਜਿਹੜੇ ਸਿਰਫ ਧਰਮ ਦੀ ਗੱਲ ਕਰਦੇ ਆ, ਗੁਰੂਆਂ ਦੇ ਸਿਧਾਂਤਾਂ ਦੀ ਗੱਲ ਕਰਦੇ ਆ। ਗੁਰੂਆਂ ਨੇ ਕਦੇ ਨਹੀਂ ਕਿਹਾ ਸੀ ਵੀ ਵੰਡ ਪਾਓ, ਉਹਨਾਂ ਨੇ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦੀ।
ਹੂੰ ਸਰਬੱਤ ਦੇ ਭਲੇ ਦੀ ਗੱਲ।
ਅਰਦਾਸ ਦੇ ਵਿੱਚ ਵੀ ਤੁਸੀਂ ਦੇਖ ਲਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇਹੋ ਜਿਹੇ ਲੋਕ ਮਨ ਡਰ ਕੇ ਅੱਟ ਕੇ ਕਹਿ ਦਿੰਦੇ ਆ ਜੀ ਅਸੀਂ ਨਹੀਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ। ਪਾਸਪੋਰਟ ਪਾੜ ਦੇਵੇ ਆਪਣਾ, ਉਹ ਆਪਣਾ ਆਧਾਰ ਕਾਰਡ ਪਾੜ ਦੇਵੇ, ਜਿੰਨੇ ਵੀ ਰਾਸ਼ਨ ਕਾਰਡ ਬਣੇ ਪਾੜੇ, ਵੋਟਰ ਕਾਰਡ ਪਾੜੇ, ਕਵੇ ਵੀ ਮੈਂ ਨਹੀਂ ਮੰਨਦਾ ਹੈਗਾ, ਕੋਈ ਗੱਲ ਨਹੀਂ, ਛੱਡ ਕੇ ਦੇਸ਼ ਨੂੰ ਚੱਲ ਜਾ ਭਰਾਵਾ, ਜਾਓ।
ਹੂੰ ਹੂੰ ਦੇਸ਼ ਨੂੰ ਛੱਡ ਕੇ ਜਾਣ ਲਈ ਵੀ ਪਾਸਪੋਰਟ ਚਾਹੀਦਾ, ਉਹ ਵੀ ਤਾਂ ਸੰਵਿਧਾਨ ਦੇ ਤਹਿਤ ਹੀ ਬਣਿਆ ਹੋਇਆ।
ਅਸੀਂ ਨਹੀਂ ਕਹਿੰਦੇ, ਇਹੀ ਤਾਂ ਗੱਲ ਆ। ਜਾਣਾ ਹੈ ਜੀ ਕੈਨੇਡਾ ਵੀ ਜਾਣਾ ਇਹਨਾਂ ਨੇ, ਅਮਰੀਕਾ ਵੀ ਜਾਣਾ, ਬਿਜ਼ਨਸ ਵੀ ਚਲਾਉਣੇ ਆ, ਆਪਣੇ ਨਿਆਣੇ ਸੇਵ ਕਰਨੇ ਆ, ਦੂਜੇ ਦੇ ਨਿਆਣੇ ਨੂੰ ਇਸ ਅੱਗ ਦੇ ਵਿੱਚ ਝੋਕਣਾ ਆ,
ਹਾਂ
ਔਰ
ਹਾਂ
ਠੀਕ ਹੈ। ਮੈਂ ਪੰਜ ਬੰਦੇ ਇਹਨਾਂ ਦੇ ਬਾਈ ਨੇਮ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਪੰਜੇ ਬੰਦੇ ਆ ਇਹ ਪਹਿਚਾਣ ਚ ਆ ਗਏ, ਇਹਨਾਂ ਦੇ ਪਰਚਾ ਦਰਜ ਕਰੋ, ਪਰ
ਜ਼ਮਾਨਤਾਂ ਵੀ ਹੈ।
ਹੂੰ ਹੂੰ
ਹਾਲੇ ਤੱਕ ਪਰਚਾ ਹੀ ਨਹੀਂ ਦਰਜ ਹੋਇਆ। ਕਿਉਂ? ਕਿਉਂਕਿ ਕਿਤੇ ਨਾ ਕਿਤੇ ਨਾ ਵੀ ਸਰਕਾਰਾਂ ਦੀ ਵਿੱਚ ਮਿਲੀ ਭੁਗਤ ਸਾਨੂੰ ਲੱਗ ਰਹੀ ਆ, ਔਰ ਇਹ ਮਿਲੀ ਭੁਗਤ ਦਾ ਖੁਲਾਸਾ ਅਸੀਂ ਜਲਦੀ ਕਰਾਂਗੇ।
ਹੂੰ
ਅਸੀਂ ਬਾਈ ਨੇਮ ਪੂਰਾ ਉਹਨਾਂ ਦਾ ਚਿੱਠਾ ਬਣਾ ਲਿਆ ਆ, ਵੀਡੀਓ ਫੁਟੇਜ ਆ ਗਈਆਂ ਆ, ਸਾਰੇ ਮੀਡੀਆ 'ਚ ਕਵਰ ਹੋਇਆ ਜੀ ਉਹਨਾਂ ਦਾ, ਉਹ ਕਿੱਦਾਂ ਅੰਦਰ ਘੁਸਣ ਲੱਗੇ ਆ।
ਜੀ ਜੀ ਹੂੰ
ਤੁਸੀਂ ਦੇਖੋ ਵੀ ਜਲੰਧਰ ਸ਼ਡਿਊਲ ਕਾਸਟਾਂ ਦੀ ਰਾਜਧਾਨੀ ਮੰਨਿਆ ਗਿਆ ਆ, ਠੀਕ ਹੈ ਜੀ।
ਹਾਂਜੀ
ਇੱਥੇ ਹਮੇਸ਼ਾ ਹੱਕ ਹਕੂਕ ਦੀ ਆਵਾਜ਼ ਉੱਠਦੀ ਆ, ਔਰ ਜੇਕਰ ਤੁਸੀਂ ਇੱਥੇ ਇਹ ਸੋਚਦੇ ਵੀ ਬਾਬਾ ਸਾਹਿਬ ਦੇ ਬੁੱਤ ਨੂੰ ਤੋੜ ਕੇ ਤੁਸੀਂ ਬਚ ਜਾਓਗੇ, ਮੈਂ ਕਹਿੰਦਾ ਵੀ ਇਹ ਕਿਹੜੀ ਭਾਸ਼ਾ ਨਾਲ ਸਮਝਣਾ ਚਾਹੁੰਦੇ ਆ? ਜੇ ਚਾਹੁੰਦੇ ਵੀ ਜਿਹੜੀ ਭਾਸ਼ਾ ਨਾਲ ਅਸੀਂ ਸਮਝਣਾ ਚਾਹੁੰਦੇ ਸੀ ਉਸ ਭਾਸ਼ਾ ਨਾਲ ਸਮਝਾਉਣ ਨੂੰ ਇਹਨਾਂ ਨੂੰ ਤਿਆਰ ਹੈਗੇ ਆ।
ਹੂੰ
ਪਰ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਮੰਨਦੇ ਆ, ਔਰ ਜੇਕਰ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਜੇ ਅਸੀਂ ਨਹੀਂ ਮੰਨਾਂਗੇ ਤਾਂ ਫਿਰ ਦੂਜਿਆਂ ਨੂੰ ਅਸੀਂ ਮੰਨਣ ਲਈ ਕਿਵੇਂ ਕਵਾਂਗੇ?
ਜੀ ਜੀ
ਇਸ ਕਰਕੇ ਅਸੀਂ ਅੱਜ ਜਿਹੜਾ ਸ਼ਾਂਤਮਈ ਬੰਦ ਰੱਖਿਆ ਆ, ਔਰ ਬਹੁਤ ਤੁਸੀਂ ਦੇਖ ਸਕਦੇ ਆ ਵੀ ਬਾਰਾਂ ਵੱਜਣ ਵਾਲੇ ਆ, ਸ਼ਾਂਤਮਈ ਬੰਦ ਚੱਲ ਰਿਹਾ ਆ, ਕਿਸੇ ਨੇ ਕੋਈ ਬੈਰ ਵਿਰੋਧ ਨਹੀਂ ਕੀਤਾ ਹੈਗਾ, ਕੋਈ ਦੂਜੀ ਕਮਿਊਨਿਟੀ ਆ ਕੇ ਇੱਥੇ ਵਿਰੋਧ ਕਰਨ ਨਹੀਂ ਆਈ ਹੈਗੀ। ਹਰੇਕ ਬੰਦੇ ਨੇ ਇਹ ਕਿਹਾ ਆ ਵੀ ਜਿਹੜਾ ਘਟਨਾਵਾਂ ਹੋਈਆਂ ਆ ਉਹ ਗਲਤ ਹੋਈਆਂ ਆ।
ਜੀ
ਅਮਿਤ ਸ਼ਾਹ ਨੂੰ ਵੀ ਸਾਰੇ ਗਲਤ ਕਹਿ ਰਹੇ ਆ, ਜੋ ਇੱਥੇ ਮੰਡ ਹੁਣੀ ਕੀਤਾ ਆ, ਉਹਨਾਂ ਨੂੰ ਵੀ ਸਾਰੇ ਗਲਤ ਕਹਿ ਰਹੇ ਆ। ਜੋ ਉੱਥੇ ਅੰਮ੍ਰਿਤਸਰ ਹੋਇਆ ਆ, ਉਸ ਨੌਜਵਾਨ ਨੂੰ ਤਾਂ ਗਲਤ ਕਹਿ ਰਹੇ ਆ। ਹੁਣ ਉਹਨਾਂ ਦੀ ਮਦਰ ਦਾ ਬਿਆਨ ਆਇਆ ਆ, ਉਹ ਵੀ ਕਹਿੰਦੀ ਵੀ ਜੋ ਵੀ ਮੇਰੇ ਮੁੰਡੇ ਨੇ ਕੀਤਾ ਆ, ਇਹ ਮਾੜਾ ਕੀਤਾ ਆ, ਵੀ ਇਹ ਦੁਬਈ ਗਿਆ। ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜਾ ਵੀ ਦੁਬਈ ਜਾਂਦਾ, ਇੱਧਰ ਆ ਕੇ ਕਿਹੜਾ ਦੁਬਈ ਤੋਂ ਸਿੱਖ ਕੇ ਆ ਜਾਂਦਾ ਕੁਝ। ਕਈ ਬੰਦੇ ਇਹੋ ਜਿਹੇ ਹੋ ਗਏ ਆ, ਜਾਂਦੇ ਬਾਹਰ ਪਤਾ ਨਹੀਂ ਕਿਹੜਾ ਫਤੂਰ ਭਰ ਕੇ ਆ ਜਾਂਦਾ, ਇੱਥੇ ਆ ਕੇ ਇਦਾਂ ਦੇ ਵਿਰੋਧ ਕਰਨ ਲੱਗ ਪੈਂਦੇ ਆ। ਸ਼ਡਿਊਲ ਕਾਸਟਾਂ ਦੀ ਪੰਥ ਦੀ ਇੱਕ ਸਾਂਝ ਰਹੀ ਆ, ਇਹ ਉਹ ਸਾਂਝ ਨੂੰ ਬਣਾਈ ਰੱਖਣ। ਜੇਕਰ ਇਹ ਤੋੜਨਾ ਚਾਹੁੰਦੇ ਆ ਕੁਝ ਲੋਕ ਤੇ ਉਹ ਸਾਵਧਾਨ ਹੋ ਜਾਣ ਵੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਮੈਂ ਪੰਥ ਦੇ ਵੀ ਜਿਹੜੇ ਵੱਡੇ ਆਗੂ ਆ, ਜਥੇਦਾਰ ਸਾਹਿਬ ਬੈਠੇ ਅਕਾਲ ਤਖਤ, ਹੋਰ ਪੰਜ ਜਥੇਦਾਰ ਸਾਹਿਬ ਬੈਠੇ ਆ, ਐਸਜੀਪੀਸੀ ਦੇ ਪ੍ਰਧਾਨ ਬੈਠੇ ਆ, ਹੋਰ ਇਹਨਾਂ ਦੇ ਆਗੂ ਸਾਹਿਬਾਨ ਹੈਗੇ ਆ, ਵੀ ਤੁਸੀਂ ਇਹਨਾਂ ਦਾ ਸਹਿਯੋਗ ਨਾ ਕਰੋ, ਇਹਨਾਂ ਦਾ ਵਿਰੋਧ ਕਰੋ, ਇਹੋ ਜਿਹੇ ਬੰਦਿਆਂ ਨੂੰ ਪੰਥ ਦੇ ਵਿੱਚੋਂ ਬਾਹਰ ਕੱਢੋ, ਇਹਨਾਂ ਨੂੰ ਤਨਖਾਹੀਆ ਕਰਾਰ ਕਰੋ। ਜੇ ਤੁਹਾਡੀਆਂ ਤਨਖਾਹਾਂ ਨੂੰ ਵੀ ਨਹੀਂ ਮੰਨਦੇ ਹੈਗੇ ਤੇ ਇਹੋ ਜਿਹਿਆਂ ਨੂੰ ਫਿਰ ਰੱਖਣ ਦਾ ਫਾਇਦਾ ਕੀ ਆ? ਸਿਰਫ ਪੱਗ ਬੰਨ੍ਹ ਲੈਣ ਨਾਲ ਉਹ ਸਿੱਖ ਨਹੀਂ ਕਹਾਉਂਦਾ ਹੈਗਾ। ਸਿੱਖ ਰੀਤੀ ਰਿਵਾਜਾਂ ਨੂੰ ਮੰਨਣਾ ਪਊਗਾ, ਗੁਰੂਆਂ ਦੇ ਸਿਧਾਂਤਾਂ ਨੂੰ ਮੰਨਣਾ ਪਊਗਾ।
ਰਹਿੰਦੇ ਰਹਿੰਦੇ
ਜੇਕਰ ਉਹ ਗੁਰੂਆਂ ਦੇ ਸਿਧਾਂਤਾਂ ਨੂੰ ਨਹੀਂ ਮੰਨਣਗੇ ਤੇ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਇਹ ਵੈਰ ਤੇ ਨਫ਼ਰਤ ਦੀ ਜਿਹੜੀ ਭਾਵਨਾ ਹੈ ਹੋਰ ਵਧੂਗੀ। ਅਸੀਂ ਇਹ ਕਲੈਸ਼ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਹੈਗੇ ਔਰ ਕਲੈਸ਼ 'ਚ ਉਹ ਵੀ ਨਹੀਂ ਆਉਣਾ ਚਾਹੁੰਦੇ ਹੈਗੇ। ਸੋ ਦੋਨੇ ਧਿਰਾਂ ਨੂੰ ਜੇ ਕੋਈ ਕੋਈ ਗੱਲਬਾਤ ਹੈਗੀ ਆ ਤੇ ਆਪਸ 'ਚ ਬੈਠ ਕੇ ਕਰ ਲੈਣੀ ਚਾਹੀਦੀ ਆ, ਪਰ ਇਹੋ ਜਿਹਾ ਅਪਮਾਨ ਨਾ ਤਾਂ ਉਹ ਆਪਣੇ ਰਹਿਬਰਾਂ ਦਾ ਕਰ ਸਕਦੇ ਆ, ਨਾ ਅਸੀਂ ਕਿਸੇ ਦਾ ਕਰ ਸਕਦੇ ਹੈਗੇ ਆ। ਇਹ ਬਰਦਾਸ਼ਤ ਵੀ ਨਹੀਂ ਕੀਤਾ ਜਾਊਗਾ। ਸੋ ਕੱਲ ਬੀਬੀ ਜਗੀਰ kaur ਦੀ ਦਾ ਵੀ ਬਿਆਨ ਆਇਆ ਆ, ਉਹਨੇ ਵੀ ਇਹੀ ਗੱਲ ਕਹੀ ਆ ਵੀ ਇਹ ਘਟਨਾ ਮੰਦਭਾਗੀ ਆ, ਵੀ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਹੈਗਾ ਆ। ਠੀਕ ਹੈ, ਚਲੋ ਮੈਂ ਉਹਨਾਂ ਦੇ ਕੁਝ ਪੁਰਾਣੇ ਬਿਆਨਾਂ ਨਾਲ ਅੱਜ ਤੁਲਨਾ ਨਹੀਂ ਕਰਦਾ। ਕਹਿੰਦੇ ਵੀ ਦੇਰ ਆਏ ਦਰੁਸਤ ਆਏ। ਅੱਜ ਉਹਨਾਂ ਨੂੰ ਇਹ ਹੋਸ਼ ਆਈ ਆ ਵੀ ਉਹ ਜੋ ਕੁਝ ਵੀ ਹੈਗੇ ਆ, ਇਲੈਕਸ਼ਨਾਂ ਉਹਨੀ ਲੜੀਆਂ ਆ, ਐਸਜੀਪੀਸੀ ਦੇ ਪ੍ਰਧਾਨ ਰਹੇ ਆ, ਭਾਰਤ ਦੇਸ਼ ਦੇ ਸੰਵਿਧਾਨ ਦੀ ਬਦੌਲਤ ਰਹੇ ਆ। ਮੈਂ ਮੰਨਦਾ ਵੀ ਜੇਕਰ ਤੁਹਾਡਾ ਕਿਸੇ ਦਾ ਕੋਈ ਸੰਵਿਧਾਨ ਪ੍ਰਤੀ ਕੋਈ ਸ਼ਿਕਵਾ ਹੈਗਾ ਆ, ਸੰਵਿਧਾਨ ਦੇ ਵਿੱਚ ਸੌ ਤੋਂ ਵੱਧ ਸੋਧਾਂ ਪਹਿਲਾਂ ਵੀ ਹੋ ਚੁੱਕੀਆਂ ਆ, ਜੇਕਰ ਕੋਈ ਸ਼ਿਕਵਾ ਹੈਗਾ ਆ ਤਾਂ ਤੁਸੀਂ ਆਪਣਾ ਸ਼ਿਕਵਾ ਕਰ ਲਓ, ਪਾਰਲੀਮੈਂਟ ਵਿੱਚ ਉਹਦੇ ਵਿੱਚ ਸੋਧ ਕਰਾ ਲਓ, ਪਰ ਤੁਸੀਂ ਬਾਬਾ ਸਾਹਿਬ ਦੇ ਬੁੱਤ ਨੂੰ ਤੋੜੂਗੇ, ਸਾਡੇ ਪਰਮਾਤਮਾ ਦੇ ਬੁੱਤ ਨੂੰ ਤੋੜਾਂਗੇ ਤੋੜੂਗੇ ਤੇ ਇਹ ਫਿਰ ਜਿਹੜਾ ਬਰਦਾਸ਼ਤ ਆ ਉਹ ਨਹੀਂ ਕੀਤਾ ਜਾਊਗਾ, ਇਹਦਾ ਫਿਰ ਵਿਰੋਧ ਦੇਖਣ ਨੂੰ ਮਿਲੂਗਾ।
ਹੂੰ ਬਹੁਤ ਬਹੁਤ ਸ਼ੁਕਰੀਆ।
ਜੇ ਕੱਲ ਇੱਕ ਛੋਟੀ ਬਾਈ, ਜੇ ਕੱਲ ਦੀ ਘਟਨਾ ਦੀ ਅਸੀਂ ਗੱਲ ਕਰੀਏ ਤਾਂ ਸਾਥੀਓ, ਜੋ ਬੜੀ ਦੁਖਦਾਈ ਘਟਨਾ ਹੈ ਵੀ ਪੌੜੀ ਉੱਥੇ ਕਿਵੇਂ ਪਹੁੰਚੀ ਹੈ, ਉਹ ਕਿਸ ਕਿਸੇ ਇੱਕ ਪਰਸਨ ਦਾ ਇਹ ਨਹੀਂ ਹੋ ਸਕਦਾ।
ਹਾਂਜੀ, ਕੁਝ ਲੋਕ ਕਹਿ ਰਹੇ ਨੇ ਕਿ ਉਹ ਉਸ ਤੋਂ ਪਹਿਲਾਂ ਉੱਥੇ ਜਿਹੜੇ ਸਮਾਗਮ ਹੋਏ ਉਹ ਚੱਕੀ ਹੀ ਨਹੀਂ ਗਈ, ਉੱਥੇ ਹੀ ਰਹਿਣਤੀ, ਜਿਸ ਤੋਂ ਬਾਅਦ ਉਹਨੇ ਕਰ ਲਿਆ।
ਹਾਂ ਹਾਂ ਮਤਲਬ ਕਿ ਇਹ ਤਾਂ ਪੱਕਾ ਹੈ ਕਿ ਇਹ ਸਾਜ਼ਿਸ਼ ਦੇ ਤਹਿਤ ਇਹ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਪਰ ਉਹ ਸ਼ਰਾਰਤੀ ਅਨਸਰ ਇਹ ਨੋਟ ਕਰ ਲੈਣ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਦੀ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਉਹ ਠੇਸ ਨਹੀਂ ਪਹੁੰਚਾ ਸਕਦੇ। ਬਹੁਤ ਕਈ ਵਰਿਆਂ ਤੋਂ ਉਹਨਾਂ ਨੇ ਬਹੁਤ ਸਾਜ਼ਿਸ਼ਾਂ ਕੀਤੀਆਂ, ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਇੱਥੇ ਦੇ ਭਾਈਚਾਰੇ ਨੂੰ, ਪੰਜਾਬ ਦੇ ਭਾਈਚਾਰੇ ਨੂੰ, ਗੁਰੂਆਂ ਪੀਰਾਂ ਦੇ ਇਸ ਧਰਤੀ ਤੇ ਇਹਦੀ ਭਾਈਚਾਰਕ ਸਾਂਝ ਨੂੰ ਨਹੀਂ ਤੋੜ ਸਕੇ। ਇਹ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਕਿ ਮਾਨਸ ਕੀ ਜਾਤ ਏਕ ਹੈ ਪਹਿਚਾਨਬੋ। ਇਸ ਨੂੰ ਸਾਰੇ ਹੀ ਇਸ ਪੰਜਾਬ ਦੇ ਵਾਸੀ ਮੰਨਦੇ ਨੇ ਤੇ ਇਹ ਪੰਜਾਬ ਦੀ ਭਾਈਚਾਰਕ ਸਾਂਝ ਨੂੰ, ਇਹ ਮਨੁੱਖਤਾ ਨੂੰ ਦਿਲ ਦੇ ਵਿੱਚ ਵਸਾ ਕੇ ਬੈਠੇ ਨੇ।
ਇਹ ਕਦੇ ਵੀ ਸ਼ਰਾਰਤੀ ਅਨਸਰ ਸੌ ਸਾਲ ਪਹਿਲਾਂ ਵੀ ਲਾਏ ਆ ਤੇ ਹੋਰ ਵੀ ਸੈਂਕੜੇ ਸਾਲ ਲਾ ਲੈਣ, ਉਹ ਇਸ ਭਾਈਚਾਰਕ ਸਾਂਝ ਨੂੰ, ਆਪ ਪੰਜਾਬ ਦੇ ਪਿਆਰ ਨੂੰ ਉਹ ਨਹੀਂ ਤੋੜ ਸਕਦੇ।
ਪੰਜਾਬ ਚੋਂ ਖਤਮ ਨਹੀਂ। ਤੇ ਤੁਹਾਨੂੰ ਕੀ ਲੱਗਦਾ ਇਹ ਕਿਸੇ ਡਿਜ਼ਾਈਨ ਦਾ ਪਾਰਟ ਹੈ? ਲਗਾਤਾਰ ਦੋ ਤਿੰਨ ਵਾਰੀ ਇਹੋ ਜਿਹੀਆਂ ਘਟਨਾਵਾਂ ਹੋ ਜਾਣੀਆਂ। ਅਸੀਂ ਆਏ ਦਿਨ ਬੇਅਦਬੀਆਂ ਵੀ ਹੁੰਦੀਆਂ ਦੇਖਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਹੁੰਦੀ ਹੈ, ਪਰ ਉਹਦੇ 'ਚ ਇਨਸਾਫ ਬਹੁਤ ਦੂਰ ਚਲੇ ਜਾਂਦਾ ਹੈ। ਅੱਜ ਤੱਕ ਵੀ ਲੋਕ ਉਡੀਕ ਰਹੇ ਨੇ, ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਇਹਦੇ 'ਚ ਵੀ ਤੁਸੀਂ ਇਨਸਾਫ ਮੰਗ ਰਹੇ ਹੋ, ਤੁਹਾਨੂੰ ਕੋਈ ਉਮੀਦ ਦੀਦੀ ਹੈ?
ਦੇਖੋ, ਸਾਰੇ ਸਾਥੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਦਾਂ ਦੀਆਂ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਇਹ ਸਾਜ਼ਿਸ਼ ਦੇ ਤਹਿਤ ਹੁੰਦੀਆਂ ਔਰ ਇੱਕ ਤਰ੍ਹਾਂ ਇਹ ਇੱਕ ਤਰ੍ਹਾਂ ਦਾ ਨਾ ਇੱਕ ਇੱਕ ਵਰਗ ਨੂੰ, ਉਹਦੀ ਪਾਵਰ ਨੂੰ, ਉਹਦੀ ਸਮਝਦਾਰੀ ਨੂੰ, ਉਹਦੇ ਏਕੇ ਨੂੰ ਪਰਖਣ ਦੀ ਇੱਕ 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 ਟੈਸਟ ਟੈਸਟ ਲੈਂਦੇ ਆ।
ਕੋਸ਼ਿਸ਼ ਪਾਣੀ ਨਾਪਦੇ ਨੇ, ਪਾਣੀ ਨਾਲ।
ਮੈਂ ਮੇਰਾ ਮੰਨਣਾ ਜੀ ਜੀ ਬਿਲਕੁਲ ਬਿਲਕੁਲ ਜੀ ਸਰ।
ਸ਼ੁਕਰੀਆ, ਸ਼ੁਕਰੀਆ। ਸੋ ਇਹ ਤੁਸੀਂ ਗੱਲਾਂ ਬਾਤਾਂ ਸਾਰੀਆਂ ਸੁਣੀਆਂ ਨੇ, ਕੀ ਲੱਗਦਾ ਹੈ ਇੱਥੇ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਕਿ ਕਿਉਂ ਇਹ ਸਾਰਾ ਕੁਝ ਹੋ ਰਿਹਾ ਹੈ? ਇੱਧਰ ਵੀ ਦੇਖ ਸਕਦੇ ਹੋ ਕਿ ਲਗਾਤਾਰ ਸਾਰੇ ਲੋਕ ਇੱਥੇ ਪ੍ਰਦਰਸ਼ਨ ਕਰ ਰਹੇ ਨੇ ਆਪਣੇ ਆਪਣੇ ਢੰਗ ਦੇ ਨਾਲ। ਸ਼ਾਂਤਮਈ ਪ੍ਰਦਰਸ਼ਨ ਇਸ ਸਮੇਂ ਚੱਲ ਰਿਹਾ ਹੈ। ਬੰਦ ਦੀ ਕਾਲ ਜਿਹੜੀ ਸੀ ਉਸ ਨੂੰ ਲਾਗੂ ਕੀਤਾ ਜਾ ਰਿਹਾ ਹੈ।